ਉਦੋਂ ਜਦੋਂ ਕਹਿੰਦੇ ਹੁੰਦੇ ਸੀ ਵੀ ਫਲਾਨੇ ਕਲਾਕਾਰ ਦੀ ਆਹ ਫੀਸ ਆ, ਫਲਾਨੇ ਦੀ ਆਹ, ਤੇ ਉਦੋਂ ਪਤਾ ਲੱਗਿਆ ਵੀ ਜਦੋਂ ਸਾਰਿਆਂ ਦੀ ਰੇਂਜ 3000, 3.5, 4, 5000 ਸੀ, ਤੇ ਉਦੋਂ ਸਭ ਤੋਂ ਮਹਿੰਗੇ ਜਿਹੜੇ ਸੀਗੇ ਉਹ ਕੇਦੀਪ ਜਗਮੋਹਨ ਸੀ, ਇਹ 7000 ਲੈਂਦੇ ਸੀ, 7000 ਘੱਟੋ ਘੱਟ। ਇਸ ਤੋਂ ਬਾਅਦ ਜਿਹੜੇ ਫਿਰ ਢੰਗ ਤਰੀਕੇ ਬਦਲੇ, ਫਿਰ Gurdas Maan ਆਇਆ।
ਅੱਛਾ ਜੀ।
ਜਿਹੜਾ ਪਿੰਡਾਂ 'ਚ ਵੀ ਪ੍ਰਵਾਨ ਸੀ, ਸ਼ਹਿਰਾਂ 'ਚ ਵੀ ਪ੍ਰਵਾਨ ਸੀ।
ਜੀ
ਪਰ ਇੱਥੇ ਵਿੱਚੇ ਹੁਣ ਗੱਲ ਤਾਂ ਮੈਂ Jagmohankaur ਦੀ ਕਰ ਰਿਹਾ, ਤੇ ਮੈਨੂੰ Gurdas Maan ਦਾ ਵੀ ਯਾਦ ਆ, ਉਹੀ ਜਿਹੜੀ ਆਪਾਂ ਡਰੈਸਾਂ ਦੀ ਗੱਲ ਕਰਦੇ ਹਾਂ, ਸ਼ਹਿਰੀ ਪੇਂਡੂ।
ਜੀ ਜੀ।
ਮੇਰੇ ਬਾਪੂ ਜੀ ਤੇ ਪਿੰਡ ਦਾ ਇੱਕ ਮੁੰਡਾ ਸੁਰਜਣ, ਸਾਡੇ ਨੇੜੇ ਇੱਕ ਪਿੰਡ ਸੀਗੇ, ਉੱਥੇ Gurdas Maan ਨੂੰ ਸੁਣਨ ਗਏ। ਨਾਂ ਸੁਣਿਆ ਹੋਇਆ ਸੀ ਵੀ ਦੇਖ ਕੇ ਆਈਏ ਕਿੱਦਾਂ ਦਾ ਗਾਉਂਦਾ ਹੁੰਦਾ।
ਜੀ।
ਤੇ ਵਾਪਸੀ ਵੇਲੇ ਮੈਂ ਉਹਨਾਂ ਨੂੰ ਪੁੱਛਿਆ, ਬਾਪੂ ਜੀ ਨੂੰ ਤੇ ਸੁਰਜਣ ਨੂੰ, ਵੀ ਕਿਵੇਂ ਲੱਗਿਆ? ਉਹ ਕਹਿੰਦੇ ਵੀ ਊਂ ਤਾਂ ਠੀਕ ਆ, ਗਾਉਂਦਾ ਤਾਂ ਠੀਕ ਆ, ਇੱਕ ਤਾਂ ਉਹਦੇ ਕੋਲ ਤੂੰਬੀ ਹੈ ਨਹੀਂ ਸੀ, ਇੱਕ ਉਹਦੇ ਤਾਂ ਸਿਰ 'ਤੇ ਪੱਗ ਨਹੀਂ ਸੀ ਬੰਨੀ ਹੋਈ। ਹੁਣ ਤੁਰਲੇ ਵਾਲੀ ਪੱਗ ਤੇ ਤੂੰਬੀ ਇਹ ਖਾਸ ਨਿਸ਼ਾਨੀਆਂ ਜਾਂ ਖਾਸ ਹਥਿਆਰ ਆ ਪੰਜਾਬੀ ਗਾਇਕ ਦੀਆਂ।
ਹੂੰ ਜੀ।
ਤੇ ਉਹਨਾਂ ਨੂੰ ਲੱਗੇ ਵੀ ਜਿਵੇਂ ਨਾ ਮਤਲਬ ਵੀ ਜਾਣੀ Gurdas Maan ਤਾਂ ਹੋਰ ਸ਼ਹਿਰੀ ਜਿਹੇ ਕਿਸਮ ਦਾ। ਉਹ ਫਿਰ ਉਦੋਂ ਡਫਲੀ ਨੂੰ ਡਫਲੀ ਨਹੀਂ ਸੀ ਕਿਹਾ ਜਾਂਦਾ, ਇਸ ਸਾਜ਼ ਨੂੰ ਪਹਿਲਾਂ ਖੰਜਰੀ ਕਿਹਾ ਜਾਂਦਾ ਸੀ ਜਿਹੜੀ ਵਿੱਚੋਂ ਖਾਲੀ ਹੁੰਦੀ ਸੀ।
ਜੀ,
Gurdas Maan ਤਾਂ ਡਫਲੀ ਉਹਦੇ ਚਮੜੇ ਵਾਲੀ ਵਜਾਉਂਦਾ ਨਾ, ਇਹ ਖੰਜਰੀ ਜਿਹੜੀ ਸੀ ਇਹ ਖੁਸਰਿਆਂ ਦਾ ਸਾਜ਼ ਗਿਣੀ ਜਾਂਦੀ ਸੀਗੀ, ਉਹ ਵਜਾਉਂਦੇ ਹੁੰਦੇ ਸੀਗੇ।
ਜੀ,